ਮੈਂ ਹੁਣੀ ਹੁਣੀ ਦੇਖਿਆ, ਦੋ ਤਿੰਨ ਬੰਦਿਆਂ ਨੇ ਕਮੈਂਟ ਕੀਤਾ, ਕਹਿੰਦੇ ਬਾਈ ਹਨੀ ਬਾਈ ਨਾਲ ਕੀ ਗੱਲ ਹੋ ਗਈ? ਮੈਨੂੰ ਸਮਝ ਨਹੀਂ ਲੱਗੀ ਵੀ ਤੁਸੀਂ ਕੀ ਕਹਿ ਰਹੇ ਹੋ। ਉਹ ਕਿਸੇ ਇੰਟਰਵਿਊ ਵਾਲੇ ਨੇ ਕੋਈ ਚੰਕ ਕੱਟ ਕੇ ਪਾਇਆ ਕਿ ਗਾਣੇ ਦਾ ਕ੍ਰੈਡਿਟ ਨਹੀਂ ਮਿਲਦਾ, ਇਹ ਨਹੀਂ ਮਿਲਦਾ, ਉਹ ਨਹੀਂ ਮਿਲਦਾ। ਉਹ ਉਹਨਾਂ ਨੇ ਵੀਰੇ ਵਿੱਚੋਂ ਵਿੱਚੋਂ ਕੱਟ ਕੇ ਪਾਤਾ ਹੋਣਾ, ਤੁਸੀਂ ਉਹਨੂੰ ਪੂਰਾ ਦੇਖਿਓ। ਮੈਂ ਆਲਵੇਜ਼ ਕਹਿਣਾ, ਹਨੀ ਨਾਲ ਮੇਰੀ ਕੋਈ ਪ੍ਰੋਬਲਮ ਨਹੀਂ ਕਿ ਕਦੇ ਵੀ ਜ਼ਿੰਦਗੀ 'ਚ ਨਹੀਂ ਹੋਈ ਹੈ ਕਿ ਉਹ ਮੇਰਾ ਭਰਾ ਹੈ ਤੇ ਆਲਵੇਜ਼ ਮੈਨੂੰ ਕ੍ਰੈਡਿਟ ਮਿਲਿਆ ਜਿੱਥੇ ਜਿੱਥੇ ਉਹਨੇ ਗਾਣਾ ਕੀਤਾ ਵਾ। ਸੋ ਮੈਂ ਉਸ ਦੇ ਵਿੱਚ ਇਹ ਚੀਜ਼ ਕਹਿ ਰਿਹਾ ਸੀ ਵੀ ਜਦੋਂ ਬਾਲੀਵੁੱਡ ਐਕਟਰ ਕਈ ਵਾਰੀ ਕਿਸੇ ਪੰਜਾਬੀ ਬੰਦੇ ਦਾ ਗਾਣਾ ਪਰਫਾਰਮ ਕਰਦੇ ਆ, ਜਦੋਂ ਅੰਗਰੇਜ਼ੀ ਬੀਟ ਨੂੰ ਪਰਫਾਰਮ ਕਰਦੇ ਸੀ, ਉਹ ਕ੍ਰੈਡਿਟ ਨਹੀਂ ਦਿੰਦੇ ਹੈਗੇ ਤੁਹਾਨੂੰ, ਉਹ ਉਲਟੇ ਲੋਟ ਲੈ ਗਏ। ਤੁਸੀਂ ਪਤਾ ਨਹੀਂ ਕਿਵੇਂ ਵਿੱਚੋਂ ਕੱਟ ਕੁੱਟ ਕੇ। ਪੂਰੀ ਸੁਣਿਆ ਕਰੋ ਯਾਰ, ਇਦਾਂ ਨਾ ਕਰਿਆ ਕਰੋ ਔਰ ਇਹੋ ਜਿਹੀ ਗੱਲ ਬਿਲਕੁਲ ਨਾ ਕਿਹਾ ਕਰੋ। ਮੈਂ ਹਮੇਸ਼ਾ, ਮੈਨੂੰ ਕਿਸੇ ਬੰਦੇ ਬਾਰੇ ਕੋਈ ਬੰਦਾ ਕੁਐਸਚਨ ਪੁੱਛੇ, ਮੈਂ ਆਲਵੇਜ਼ ਕਿਹਾ ਕਿ ਉਹ ਬਹੁਤ ਹਾਰਡ ਵਰਕਿੰਗ ਬੰਦਾ ਤੇ ਸਾਡਾ ਭਰਾ ਹੈ। ਸਤਿ ਸ਼੍ਰੀ ਅਕਾਲ ਜੀ, ਕਿਦਾਂ ਹਾਲ ਚਾਲ ਜੀ, ਠੀਕ ਠਾਕ ਹੋ? ਮੈਂ ਹੁਣੀ ਹੁਣੀ ਦੇਖਿਆ, ਦੋ ਤਿੰਨ ਬੰਦਿਆਂ ਨੇ ਕਮੈਂਟ ਕੀਤਾ, ਕਹਿੰਦੇ ਬਾਈ ਹਨੀ ਬਾਈ ਨਾਲ ਕੀ ਗੱਲ ਹੋ ਗਈ? ਮੈਨੂੰ ਸਮਝ ਨਹੀਂ ਲੱਗੀ ਵੀ ਤੁਸੀਂ ਕੀ ਕਹਿ ਰਹੇ ਹੋ। ਉਹ ਕਿਸੇ ਇੰਟਰਵਿਊ ਵਾਲੇ ਨੇ ਕੋਈ ਚੰਕ ਕੱਟ ਕੇ ਪਾਇਆ ਕਿ ਗਾਣੇ ਦਾ ਕ੍ਰੈਡਿਟ ਨਹੀਂ ਮਿਲਦਾ, ਇਹ ਨਹੀਂ ਮਿਲਦਾ, ਉਹ ਨਹੀਂ ਮਿਲਦਾ। ਉਹ ਉਹਨਾਂ ਨੇ ਵੀਰੇ ਵਿੱਚੋਂ ਵਿੱਚੋਂ ਕੱਟ ਕੇ ਪਾਤਾ ਹੋਣਾ, ਤੁਸੀਂ ਉਹਨੂੰ ਪੂਰਾ ਦੇਖਿਓ। ਮੈਂ ਆਲਵੇਜ਼ ਕਹਿਣਾ, ਹਨੀ ਨਾਲ ਮੇਰੀ ਕੋਈ ਪ੍ਰੋਬਲਮ ਨਹੀਂ ਕਿ ਕਦੇ ਵੀ ਜ਼ਿੰਦਗੀ 'ਚ ਨਹੀਂ ਹੋਈ ਹੈ ਕਿ ਉਹ ਮੇਰਾ ਭਰਾ ਹੈ ਤੇ ਆਲਵੇਜ਼ ਮੈਨੂੰ ਕ੍ਰੈਡਿਟ ਮਿਲਿਆ ਜਿੱਥੇ ਜਿੱਥੇ ਉਹਨੇ ਗਾਣਾ ਕੀਤਾ ਵਾ। ਸੋ ਮੈਂ ਉਸ ਦੇ ਵਿੱਚ ਇਹ ਚੀਜ਼ ਕਹਿ ਰਿਹਾ ਸੀ ਵੀ ਜਦੋਂ ਬਾਲੀਵੁੱਡ ਐਕਟਰ ਕਈ ਵਾਰੀ ਕਿਸੇ ਪੰਜਾਬੀ ਬੰਦੇ ਦਾ ਗਾਣਾ ਪਰਫਾਰਮ ਕਰਦੇ ਆ, ਜਦੋਂ ਅੰਗਰੇਜ਼ੀ ਬੀਟ ਨੂੰ ਪਰਫਾਰਮ ਕਰਦੇ ਸੀ, ਉਹ ਕ੍ਰੈਡਿਟ ਨਹੀਂ ਦਿੰਦੇ ਹੈਗੇ ਤੁਹਾਨੂੰ, ਨਾ ਕਿ ਹਨੀ। ਉਹ ਉਲਟੇ ਲੋਟ ਲੈ ਗਏ, ਤੁਸੀਂ ਪਤਾ ਨਹੀਂ ਕਿਵੇਂ ਵਿੱਚੋਂ ਕੱਟ ਕੁੱਟ ਕੇ। ਪੂਰੀ ਸੁਣਿਆ ਕਰੋ ਯਾਰ, ਇਦਾਂ ਨਾ ਕਰਿਆ ਕਰੋ ਔਰ ਇਹੋ ਜਿਹੀ ਗੱਲ ਬਿਲਕੁਲ ਨਾ ਕਿਹਾ ਕਰੋ। ਮੈਂ ਹਮੇਸ਼ਾ, ਮੈਨੂੰ ਕਿਸੇ ਬੰਦੇ ਬਾਰੇ ਕੋਈ ਬੰਦਾ ਕੁਐਸਚਨ ਪੁੱਛੇ, ਮੈਂ ਆਲਵੇਜ਼ ਕਿਹਾ ਕਿ ਉਹ ਬਹੁਤ ਹਾਰਡ ਵਰਕਿੰਗ ਬੰਦਾ ਤੇ ਸਾਡਾ ਭਰਾ ਹੈ ਔਰ ਇੱਕ ਵਾਰੀ ਕਹਿਤਾ ਭਰਾ ਤਾਂ। ਸਤਿ ਸ਼੍ਰੀ ਅਕਾਲ ਜੀ, ਕਿਦਾਂ ਹਾਲ ਚਾਲ ਜੀ, ਠੀਕ ਠਾਕ ਹੋ? ਮੈਂ ਹੁਣੀ ਹੁਣੀ ਦੇਖਿਆ, ਦੋ ਤਿੰਨ ਬੰਦਿਆਂ ਨੇ ਕਮੈਂਟ ਕੀਤਾ, ਕਹਿੰਦੇ ਬਾਈ ਹਨੀ ਬਾਈ ਨਾਲ ਕੀ ਗੱਲ ਹੋ ਗਈ? ਮੈਨੂੰ ਸਮਝ ਨਹੀਂ ਲੱਗੀ ਵੀ ਤੁਸੀਂ ਕੀ ਕਹਿ ਰਹੇ ਹੋ। ਉਹ ਕਿਸੇ ਇੰਟਰਵਿਊ ਵਾਲੇ ਨੇ ਕੋਈ ਚੰਕ ਕੱਟ ਕੇ ਪਾਇਆ ਕਿ ਗਾਣੇ ਦਾ ਕ੍ਰੈਡਿਟ ਨਹੀਂ ਮਿਲਦਾ, ਇਹ ਨਹੀਂ ਮਿਲਦਾ, ਉਹ ਨਹੀਂ ਮਿਲਦਾ। ਉਹ ਉਹਨਾਂ ਨੇ ਵੀਰੇ ਵਿੱਚੋਂ ਵਿੱਚੋਂ ਕੱਟ ਕੇ ਪਾਤਾ ਹੋਣਾ, ਤੁਸੀਂ ਉਹਨੂੰ ਪੂਰਾ ਦੇਖਿਓ। ਮੈਂ ਆਲਵੇਜ਼ ਕਹਿਣਾ, ਹਨੀ ਨਾਲ ਮੇਰੀ ਕੋਈ ਪ੍ਰੋਬਲਮ ਨਹੀਂ ਕਿ ਕਦੇ ਵੀ ਜ਼ਿੰਦਗੀ 'ਚ ਨਹੀਂ ਹੋਈ ਹੈ ਕਿ ਉਹ ਮੇਰਾ ਭਰਾ ਹੈ ਤੇ ਆਲਵੇਜ਼ ਮੈਨੂੰ ਕ੍ਰੈਡਿਟ ਮਿਲਿਆ ਜਿੱਥੇ ਜਿੱਥੇ ਉਹਨੇ ਗਾਣਾ ਕੀਤਾ ਵਾ। ਸੋ ਮੈਂ ਉਸ ਦੇ ਵਿੱਚ ਇਹ ਚੀਜ਼ ਕਹਿ ਰਿਹਾ ਸੀ ਵੀ ਜਦੋਂ ਬਾਲੀਵੁੱਡ ਐਕਟਰ ਕਈ ਵਾਰੀ ਕਿਸੇ ਪੰਜਾਬੀ ਬੰਦੇ ਦਾ ਗਾਣਾ ਪਰਫਾਰਮ ਕਰਦੇ ਆ, ਜਦੋਂ ਅੰਗਰੇਜ਼ੀ ਬੀਟ ਨੂੰ ਪਰਫਾਰਮ ਕਰਦੇ ਸੀ, ਉਹ ਕ੍ਰੈਡਿਟ ਨਹੀਂ ਦਿੰਦੇ ਹੈਗੇ ਤੁਹਾਨੂੰ, ਨਾ ਕਿ ਹਨੀ। ਉਹ ਉਲਟੇ ਲੋਟ ਲੈ ਗਏ, ਤੁਸੀਂ ਪਤਾ ਨਹੀਂ ਕਿਵੇਂ ਵਿੱਚੋਂ ਕੱਟ ਕੁੱਟ ਕੇ। ਪੂਰੀ ਸੁਣਿਆ ਕਰੋ ਯਾਰ, ਇਦਾਂ ਨਾ ਕਰਿਆ ਕਰੋ ਔਰ ਇਹੋ ਜਿਹੀ ਗੱਲ ਬਿਲਕੁਲ ਨਾ ਕਿਹਾ ਕਰੋ। ਮੈਂ ਹਮੇਸ਼ਾ, ਮੈਨੂੰ ਕਿਸੇ ਬੰਦੇ ਬਾਰੇ ਕੋਈ ਬੰਦਾ ਕੁਐਸਚਨ ਪੁੱਛੇ, ਮੈਂ ਆਲਵੇਜ਼ ਕਿਹਾ ਕਿ ਉਹ ਬਹੁਤ ਹਾਰਡ ਵਰਕਿੰਗ ਬੰਦਾ ਤੇ ਸਾਡਾ ਭਰਾ ਹੈ ਔਰ ਇੱਕ ਵਾਰੀ ਕਹਿਤਾ ਭਰਾ ਤਾਂ।